Awaaz Lokaan Di channel ਸੁਨਾਮ।
ਇਹ ਸੁਨਾਮ ਦੇ ਵਿੱਚ ਹੈਗਾ, ਸਰਕਾਰੂ ਹਸਪਤਾਲ ਦੇ ਪੁਲ ਦੇ ਨੇੜੇ ਹੈ ਇਹ ਵਾਪਰਿਆ ਹੋਇਆ ਹਾਦਸਾ। ਔਰ ਕੀ ਹੁਣ ਇਹਨੂੰ ਬਾਉਂਡ ਨਹੀਂ ਕੀਤਾ ਜਾ ਸਕਦਾ? ਪੰਜਾਬ ਪੁਲਿਸ ਨੂੰ ਬੇਨਤੀ ਹੈ ਵੀ ਇਹਨੂੰ ਬਾਉਂਡ ਕਰੋ। ਇਹ ਚੀਜ਼ਾਂ ਦਾ ਛੇ ਛੇ ਸੱਤ ਸੱਤ ਟਰਾਲੀਆਂ ਇਹ ਇਕੱਠੀਆਂ ਤੋਰਦੇ ਨੇ। ਆਹ ਹੁਣ ਰਾਤ ਨੂੰ ਦੱਸੋ ਵੀ ਇੱਥੇ ਕੌਣ ਇੱਥੇ ਜ਼ਿੰਮੇਵਾਰ ਹੈ ਜੇ ਕੋਈ ਐਕਸੀਡੈਂਟ ਹੋ ਜੇ?
ਹਸਪਤਾਲ ਕੋਲੇ।
ਕਿਉਂਕਿ ਨਾ ਇਹਨਾਂ ਦਾ ਕੋਈ ਬੰਦਾ ਖੜਦਾ ਲਵੇ, ਨਾ ਆਪ ਖੜਦੇ ਨੇ।
ਅਨਲਿਮਟਿਡ ਵਜਨ ਪਾਇਆ ਹੋਇਆ ਇਹ 'ਚ, ਅਨਲਿਮਟਿਡ, ਕੋਈ ਹੱਦ, ਕੋਈ ਇਹਦਾ ਲਿਮਟ ਨਹੀਂ ਹੈਗੀ। ਔਰ ਹੁਣ ਪੰਜਾਬ ਪੁਲਿਸ ਕਿੱਥੇ ਹੈਗੀ? ਔਰ ਪੰਜਾਬ ਪੁਲਿਸ ਨੇ ਹੁਣ ਇਹਨਾਂ ਦਾ ਨਹੀਂ ਚਲਾਨ ਕੱਟਦੇ, ਪਤਾ ਨਹੀਂ ਕਿਉਂ ਅੱਖਾਂ ਮੀਚ ਰੱਖੀਆਂ ਨੇਗੀਆਂ ਪ੍ਰਸ਼ਾਸਨ ਨੇ, ਜਦੋਂ ਕਿ ਹਰ ਇੱਕ ਨੂੰ ਪਤਾ ਹੈਗਾ ਵੀ ਇਹ ਰਾਤ ਨੂੰ ਚੱਲਦੀਆਂ ਨੇ। ਰਾਤ ਨੂੰ ਇਹ ਜਦੋਂ ਵੀ ਚੱਲਦੀਆਂ ਨੇ ਤਾਂ ਕਿਸੇ ਨਾ ਕਿਸੇ ਦਾ ਤਾਂ ਨੁਕਸਾਨ ਕਰਦੀਆਂ ਹੀ ਨੇ ਨਾ। ਇਹ ਫੇਰ ਬਾਕੀ ਇੱਥੇ ਹੋਰ ਕੋਈ ਵੀ ਮਾੜਾ ਜਿਹਾ ਕੋਈ ਉਹ ਕਰ ਲੇ, ਆਪਦਾ ਵਹੀਕਲ ਉਹ ਕਰ ਲੇ, ਨਾਲ ਦੀ ਨਾਲ ਚਲਾਨ ਕੱਟਣਗੇ ਪੰਜਾਬ ਪੁਲਿਸ ਵਾਲੇ। ਇੱਥੇ ਕੋਈ ਵੀ ਇਹਨਾਂ ਦੀ ਸਾਰ ਨਹੀਂ ਸੁਣਦਾ। ਅਨਲਿਮਟਿਡ ਵਜਨ ਹੈਗਾ, ਦੋ ਦੋ ਹਿੱਸੇ ਲਾ ਕੇ ਟਰਾਲੀਆਂ ਐਡੀਆਂ ਐਡੀਆਂ ਕਰਕੇ ਫੇਰ ਇਹ ਵਜਨ ਪਾਉਂਦੇ ਨੇਗੇ। ਹੁਣ ਪ੍ਰਸ਼ਾਸਨ ਕਿੱਥੇ ਗਿਆ ਹੈਗਾ? ਕੀ ਇਹਨੂੰ ਜ਼ਬਤ ਨਹੀਂ ਕਰ ਸਕਦੇ ਜਾਂ ਕੀ ਇਹਨੂੰ ਚਲਾਨ ਨਹੀਂ ਕੱਟ ਸਕਦੇ? ਕੀ ਕਰੂਗਾ ਲੋਕ ਇੱਥੇ? ਹੁਣ ਰਾਤ ਨੂੰ ਇੱਥੇ ਹੋ ਸਕਦਾ ਕਿੰਨੇ ਕੁ ਐਕਸੀਡੈਂਟ ਹੋ ਸਕਦੇ ਸੀਗੇ, ਜਿਨ੍ਹਾਂ ਨਾਲ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਪਤਾ ਨਹੀਂ ਕਿਉਂ ਸੁੱਤਾ ਪਿਆ ਪ੍ਰਸ਼ਾਸਨ। ਇਹਨਾਂ ਦਾ ਵੀ ਕੱਟ ਦਿਆ ਕਰੋ। ਠੀਕ ਹੈ ਨਾ? ਇਹ ਚੀਜ਼ ਨੂੰ ਅੱਜ ਦੇਖਦੇ ਆਂ ਵੀ ਕੀ ਬਣਦਾ, ਪਰ ਕਮ ਸੇ ਕਮ ਮਾੜਾ ਮੋਟਾ ਇਹਦੀ ਕੋਈ ਲਿਮਟ ਤਾਂ ਹੁੰਦੀ ਹੋਊਗੀ। ਸਾਲਾ 10 ਟਰੱਕਾਂ ਜਿੰਨਾ ਵਜਨ ਪਾ ਲੈਂਦੇ ਹੈਗੇ, ਨਾ ਇਹਦੀ ਕੋਈ ਕਾਗਜ਼ ਹੁੰਦੇ ਨੇ, ਨਾ ਇਹਨਾਂ ਦਾ ਕੋਈ ਚਲਾਨ ਭਰਦੇ ਨੇ, ਨਾ ਇਹ ਕੋਈ ਟੈਕਸ ਭਰਦੇ ਨੇ, ਨਾ ਇਹ ਕੋਈ ਹੋਰ ਉਹ ਕਰਦੇ ਨੇਗੇ ਵੀ ਸਿਸਟਮ 'ਚ ਰਹਿ ਕੇ ਗੌਰਮੈਂਟ ਤੇ ਇਹਨਾਂ ਤੇ ਕੋਈ ਐਕਸ਼ਨ ਨਹੀਂ। ਲੋਕਾਂ ਦੀ ਇਹ ਮੰਗ ਹੈਗੀ ਵੀ ਇਹਨੂੰ ਕੁਛ ਹੱਲ ਕੀਤਾ ਜਾਵੇ।